ਪੰਜਾਬ ਖੇਡ ਮੇਲਿਆਂ ਦੀ ਧਰਤੀ ਤੇ ਪੰਜਾਬ ਦਾ ਪ੍ਰਸਿੱਧ ਪਿੰਡ ਕਿਲਾ ਰਾਏਪੁਰ, ਜਿੱਥੋਂ ਦੀਆਂ ਖੇਡਾਂ ਮਿੰਨੀ ਓਲੰਪਿਕਸ ਦੇ ਨਾਂ ਨਾਲ ਜਾਣੀਆਂ ਜਾਂਦੀਆਂ ਨੇ। ਪੰਜਾਬ ਦੇ ਜਿਹੜੇ ਲੋਕ ਨੇ ਉਹ ਆਪਣੇ ਵਿਆਹ ਸ਼ਾਦੀਆਂ ਦੀਆਂ ਤਰੀਕਾਂ ਵੀ ਇਹ ਮੇਲਿਆਂ ਤੋਂ ਹਟਵੀਆਂ ਰੱਖਦੇ ਨੇ, ਕਿਉਂਕਿ ਉਹਨਾਂ ਦਾ ਮੇਲਾ ਮਿਸ ਨਾ ਹੋ ਜੇ। ਇਸ ਵਾਰ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਕਿਲਾ ਰਾਏਪੁਰ ਦੇ ਖੇਡ ਸਟੇਡੀਅਮ ਦੇ ਵਿੱਚ ਪਹਿਲਾ ਕਿਸਾਨ ਮੇਲਾ ਲੱਗ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਕੰਪਨੀਆਂ ਨੇ ਆਪਣੀਆਂ ਸਟਾਲਾਂ ਲਾਈਆਂ ਤੇ ਵੱਖ-ਵੱਖ ਜਾਣਕਾਰੀਆਂ ਲੋਕਾਂ ਨਾਲ ਸਾਂਝੀਆਂ ਕੀਤੀਆਂ। ਆਓ ਆਪਾਂ ਇੱਕ ਲਾਉਂਦੇ ਹਾਂ ਮੇਲੇ ਦਾ ਛੋਟਾ ਜਿਹਾ ਗੇੜਾ। ਘਰ ਘਰ ਗੱਲਾਂ ਹੁੰਦੀਆਂ ਅੱਜ ਕੱਲ੍ਹ ਨੇ ਸਵਰਾਜ ਦੀਆਂ, ਲਾਲ ਟਮਾਟਰੀ ਵਿੱਚ ਮੋਹਾਲੀ ਬਣੇ ਜਹਾਜ਼ ਦੀਆਂ। ਸੋ ਭਾਗਾਂ ਵਾਲੇ ਟਰੈਕਟਰ ਦੇ ਨਾਂ ਨਾਲ ਪ੍ਰਸਿੱਧ ਸਵਰਾਜ ਟਰੈਕਟਰ ਦੇ ਸਟਾਲ ਤੇ ਪਹੁੰਚਿਆ ਕਿਲਾ ਰਾਏਪੁਰ ਦਾ ਜਿਹੜਾ ਪਹਿਲਾ ਕਿਸਾਨ ਮੇਲਾ। ਕਿਸਾਨਾਂ ਦੀ ਆਪਾਂ ਪਹਿਲੀ ਪਸੰਦ ਹੀ ਕਹਿ ਸਕਦੇ ਹਾਂ ਕਿ ਵੱਖ-ਵੱਖ ਟਰੈਕਟਰ ਨੇ ਸੱਤ ਸੌ ਚੁਤਾਲੀ, ਅੱਠ ਸੌ ਪਚਵੰਜਾ, ਜਿਹਨੇ ਲੋਕ ਦਿਲਾਂ ਤੇ ਰਾਜ ਕੀਤਾ, ਰਾਜ ਕਰ ਵੀ ਰਿਹਾ। ਭਾਵੇਂ ਕਿ ਟਰੈਕਟਰਾਂ ਦੀ ਕਾਫੀ ਵੱਡੀ ਸ਼੍ਰੇਣੀ ਆ ਚੁੱਕੀ ਆ, ਪਰ ਅੱਠ ਸੌ ਪਚਵੰਜਾ ਦੀ ਜਿਹੜੀ ਲੋਕਪ੍ਰਿਅਤਾ, ਲੋਕ ਵਿਸ਼ਵਾਸ ਆ, ਉਹ ਨਹੀਂ ਘਟਿਆ। ਵੀਰ ਉਹਨਾਂ ਨਾਲ ਗੱਲ ਕਰਾਂਗੇ ਕਿ ਲੋਕਾਂ ਦਾ ਕੀ ਰੁਝਾਨ ਆ ਟਰੈਕਟਰ ਪ੍ਰਤੀ, ਸਵਰਾਜ ਪ੍ਰਤੀ। ਸਵਾਗਤ ਹੈ ਵੀਰੇ ਪਹਿਲਾਂ ਤਾਂ ਤੁਹਾਡਾ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ, ਮੈਂ ਸਵਰਾਜ ਟਰੈਕਟਰ ਮੋਹਾਲੀ ਤੋਂ।
ਜੀ।
ਤੇ ਰਿਸਪੌਂਸ ਦੀ ਗੱਲ ਕਰੀਏ ਭਾਜੀ, ਰਿਸਪੌਂਸ ਤਾਂ ਮਤਲਬ ਤੁਸੀਂ ਕਹਿ ਲਓ ਕਿ ਕੋਈ ਹਿਸਾਬ ਕਿਤਾਬ ਹੀ ਨਹੀਂ ਹੈ ਰਿਸਪੌਂਸ ਦਾ।
ਜੀ।
ਜਦੋਂ ਤੋਂ ਅਸੀਂ ਨਵੇਂ ਸ਼ੀਟ ਮੈਟਲ ਦੇ ਵਿੱਚ ਇਹਨੂੰ ਲਾਂਚ ਕੀਤਾ, ਮਤਲਬ ਇੰਨੀ ਜ਼ਿਆਦਾ ਇਹ ਮਤਲਬ ਜ਼ਿਮੀਂਦਾਰਾਂ ਦੀ ਪਸੰਦ ਬਣ ਚੁੱਕਾ ਟਰੈਕਟਰ ਕਿ ਸਾਡੀ ਕੰਪਨੀ ਕੋਲ ਉਹਨਾਂ ਦੀ ਡਿਮਾਂਡ ਹੀ ਪੂਰੀ ਨਹੀਂ ਹੋ ਰਹੀ।
ਜੀ, ਜੀ ਜੀ।
ਤੇ
ਜਿਵੇਂ ਹੁਣ ਟਰੈਕਟਰ ਵੀ ਸ਼੍ਰੇਣੀ ਵਿੱਚ ਬਹੁਤ ਟਰੈਕਟਰ ਆ ਚੁੱਕਿਆ ਜੀ, ਮੁਕਾਬਲਾ ਵੱਧ ਚੁੱਕਿਆ, ਕੀ ਸਵਰਾਜ ਆਪ ਆਪ ਨੂੰ ਪਛੜਿਆ ਮਹਿਸੂਸ ਕਰਦਾ ਜਾਂ ਅੱਗੇ ਚੱਲ ਰਿਹਾ ਜੀ?
ਹਾਂਜੀ, ਨਹੀਂ, ਸਵਰਾਜ ਤਾਂ ਜੀ ਕਿ ਵਰਲਡ ਲੈਵਲ ਦੇ ਜਿਹੜੀਆਂ ਟੈਕਨੋਲੋਜੀਆਂ ਨੇ ਜੀ, ਉਹਨਾਂ ਤੋਂ ਵੀ ਇਸ ਟਾਈਮ ਅੱਗੇ ਚੱਲ ਰਿਹਾ ਤੇ ਪੰਜਾਬ ਦੇ ਕਿਸਾਨ ਨੂੰ ਜੋ ਚਾਹੀਦਾ, ਸਾਡੇ ਜਿਹੜੇ ਸਵਰਾਜ ਦੀ ਟੀਮ ਹੈ ਉਹ ਪਹਿਲਾਂ ਹੀ ਸੋਚ ਲੈਂਦੇ ਵੀ ਪੰਜਾਬ ਦੇ ਕਿਸਾਨ ਨੂੰ ਕੀ ਚਾਹੀਦਾ, ਉਸ ਨੂੰ ਮੁੱਖ ਰੱਖ ਕੇ ਹੀ ਸਾਡੇ ਅਸੀਂ ਟਰੈਕਟਰ ਬਣਾਉਂਦੇ ਹਾਂ।
ਜੀ। ਜੀ, ਜੀ,
ਤੇ ਅੱਜ ਸਾਡਾ ਜਿਹੜਾ ਸਵਰਾਜ ਟਰੈਕਟਰ ਅੱਠ ਸੌ ਪਚਵੰਜਾ ਮਾਡਲ ਕਹਿ ਲਓ ਜਾਂ ਹੋਰ ਵੀ ਮਾਡਲ ਨੇ, ਅਸੀਂ ਵਰਲਡ ਲੈਵਲ ਦੇ ਮਤਲਬ ਜਿਹੜੇ ਤਗੜੇ ਤਗੜੇ ਬ੍ਰਾਂਡਾਂ ਤੋਂ ਕਾਫੀ ਅੱਗੇ ਜਾ ਚੁੱਕੇ ਹਾਂ।
ਜੀ, ਜਿਹੜਾ ਫੋਰ ਬਾਈ ਫੋਰ ਟਰੈਕਟਰ ਦੀ ਹੁਣ ਡਿਮਾਂਡ ਉੱਠ ਰਹੀ ਹੈ ਜੀ, ਇਹ ਕਿਹੜੇ ਕਿਹੜੇ ਮਾਡਲਾਂ 'ਚ ਉਹ ਹੈ ਜੀ? ਜਿਵੇਂ ਅੱਠ ਸੌ ਪਚਵੰਜਾ ਜਾਂ
ਅੱਠ ਸੌ ਪਚਵੰਜਾ ਦੀ ਤਾਂ ਫੋਰ ਵੀਲ ਦੀ ਡਿਮਾਂਡ ਬਹੁਤ ਜ਼ਿਆਦਾ ਜੀ।
ਜੀ।
ਉਸ ਤੋਂ ਬਾਅਦ ਆਪਣਾ ਨੌ ਸੌ ਉਣਹੱਤਰ ਹੈ, ਉਹਦੀ ਵੀ ਡਿਮਾਂਡ ਸੱਤਰ ਐਚ ਪੀ ਦੇ ਵਿੱਚ ਬਹੁਤ ਹੈ। ਉਹ ਜਿਹੜੀ ਪਿਛਲੇ ਦੋ ਤਿੰਨ ਮਹੀਨੇ ਤੋਂ ਜਿਹੜੀ ਇੱਕਦਮ ਜ਼ਿਆਦਾ ਡਿਮਾਂਡ ਉੱਠੀ, ਉਹ ਸੱਤ ਸੌ ਚੁਤਾਲੀ ਫੋਰ ਬਾਈ ਫੋਰ ਟਰੈਕਟਰ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਉੱਠੀ ਹੈ ਜੀ।
ਜੀ।
ਇਸ ਟਾਈਮ ਵੀ ਸਾਡੇ ਕੋਲ ਇੰਨਾ ਐਡਵਾਂਸ ਆਰਡਰ ਪਿਆ ਕਿ ਅਸੀਂ ਕਸਟਮਰ ਨੂੰ ਟਰੈਕਟਰ ਨਹੀਂ ਪੂਰਾ ਦੇ ਦੇ ਪਾ ਰਹੇ।
ਜੀ।
ਇਹਦਾ ਕਾਰਨ ਇਹੀ ਹੈ ਕਿ ਸੱਤ ਸੌ ਚੁਤਾਲੀ ਜਿਹੜਾ ਇੱਕ ਟਰੈਕਟਰ ਹੈ, ਮਤਲਬ ਜ਼ਿਮੀਂਦਾਰ ਨੂੰ ਇੰਨਾ ਪਸੰਦ ਆਇਆ ਕਿ ਹਰ ਹਰ ਕੰਮ ਦੇ ਵਿੱਚ ਫਿੱਟ ਆ ਰਿਹਾ।
ਚਾਹੇ ਉਹ ਕਮਰਸ਼ੀਅਲ ਹੈ, ਚਾਹੇ ਐਗਰੀਕਲਚਰ ਹੈ, ਚਾਹੇ ਮਤਲਬ ਆਪਾਂ ਉਹਨੂੰ ਪੀਟੀਓ ਦੇ ਕੰਮ ਤੇ ਵੀ ਲਾਣਾ, ਤਾਂ ਸੱਤ ਸੌ ਚੁਤਾਲੀ ਪੂਰੀਆਂ ਉਮੀਦਾਂ ਤੇ ਖਰਾ ਉਤਰ ਰਿਹਾ ਟਰੈਕਟਰ।
ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਦੂਜੇ ਟਰੈਕਟਰਾਂ ਦੇ ਮੁਕਾਬਲੇ ਘੱਟ ਹੈ ਜੀ?
ਨਹੀਂ, ਰੇਟ ਸਾਡਾ ਜੀ ਮਤਲਬ ਜੋ ਜਿੰਨ ਉਹਨਾਂ ਕੁ ਅਸੀਂ ਸੈੱਟ ਕੀਤਾ ਹੋਇਆ ਕਿ ਹਰੇਕ ਜ਼ਿਮੀਂਦਾਰ, ਚਾਹੇ ਛੋਟਾ ਚਾਹੇ ਵੱਡਾ, ਨੂੰ ਅਫੋਰਡ ਕਰ ਸਕੇ ਜੀ। ਅਸੀਂ ਰੇਟ ਜ਼ਿਆਦਾ ਮਤਲਬ ਨਾ ਜ਼ਿਆਦਾ ਮੰਗਦੇ ਹਾਂ ਤੇ ਨਾ ਹੀ ਸਾਡਾ ਰੇਟ ਜਿਹੜੇ ਆਮ ਮਤਲਬ ਜਿਹੜੇ ਲੋਅਰ ਬ੍ਰਾਂਡ ਚੱਲਦੇ ਨੇ ਉਹਨਾਂ ਨਾਲੋਂ ਘੱਟ ਹੈ।
ਜਿੱਦਾਂ ਇਹ ਪਹਿਲੀ ਵਾਰੀ ਮੇਲਾ ਲੱਗਿਆ ਜੀ ਕਿਲਾ ਰਾਏਪੁਰ 'ਚ, ਤੁਹਾਡਾ ਮਨ ਕੀ ਕਹਿੰਦਾ ਵੀ ਲੱਗਣੇ ਚਾਹੀਦੇ ਨੇ ਮੇਲੇ ਦੇ ਨਾਲ ਤੁਹਾਨੂੰ ਵੀ ਮਿਲਦਾ ਹੌਸਲਾ ਜਾਂ ਲੋਕਾਂ ਨੂੰ ਕੋਈ ਜਾਣਕਾਰੀ ਨਵੀਂ ਮਿਲਦੀ?
ਬਿਲਕੁਲ ਜੀ ਬਿਲਕੁਲ, ਇਦਾਂ ਦੇ ਐਗਜੀਬਿਸ਼ਨ ਹੋਣੇ ਚਾਹੀਦੇ ਨੇ ਹਰ ਇੱਕ ਲੋਕਲ ਲੈਵਲ ਤੇ। ਕਈ ਕਿਸਾਨ ਜਾਂ ਕਈ ਜ਼ਿਮੀਂਦਾਰ ਇਸ ਤਰ੍ਹਾਂ ਹੁੰਦੇ ਜਿਹੜੇ ਦੂਰ ਨਹੀਂ ਜਾ ਸਕਦੇ, ਤੇ ਲੋਕਲ ਲੈਵਲ ਤੇ ਆ ਕੇ ਜ਼ਿਮੀਂਦਾਰਾਂ ਨੂੰ ਨਵੀਂ ਟੈਕਨੋਲੋਜੀ ਦਾ ਪਤਾ ਲੱਗਦਾ, ਨਵੇਂ ਨਵੇਂ ਮਾਡਲਾਂ ਬਾਰੇ ਪਤਾ ਲੱਗਦਾ ਹੈ। ਇਕੱਲਾ ਟਰੈਕਟਰ ਮਸ਼ੀਨਰੀ ਜਾਂ ਐਗਰੀਕਲਚਰ ਮਸ਼ੀਨਰੀ ਨਹੀਂ, ਹੋਰ ਵੀ ਬਹੁਤ ਕੁਝ ਇੱਥੇ ਦੇਖਣ ਨੂੰ ਮਿਲਦਾ, ਤੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਐਗਜ਼ੀਬਿਸ਼ਨ।
ਧੰਨਵਾਦ ਜੀ।
Thank you.
ਸਤਿ ਸ਼੍ਰੀ ਅਕਾਲ ਜੀ। ਸਾਡਾ ਸਟਾਲ ਨੰਬਰ ਇੱਕ ਦੋ ਆ। ਸਾਡੀ ਲਾਡੀ ਸੇਲ ਏਜੰਸੀ ਲੁਧਿਆਣੇ ਦੁਕਾਨ ਆ, ਰੇਲਵੇ ਸਟੇਸ਼ਨ ਰੋਡ ਤੇ। ਫਾਟ ਰੇਲਵੇ ਸਟੇਸ਼ਨ ਨੂੰ ਜਾਂਦੇ, ਉਹਦੇ ਸਾਹਮਣੇ ਉੱਤਰਦੇ ਸਾਰ ਪੈਟਰੋਲ ਪੰਪ ਆਉਂਦਾ, ਉਹਦੇ ਬਿਲਕੁਲ ਸਾਹਮਣੇ ਉੱਨੀ ਨੰਬਰ ਦੁਕਾਨ ਆ ਸਾਡੀ। ਧੰਨਵਾਦ।
साथियों नमस्कार। आज हम यहाँ पर जो दसवीं पास अगर कोई बेरोजगार है और वो अपना रोजगार करना चाहता है तो मात्र पांच दिन में ड्रोन पायलट ट्रेनिंग, जिसमें आपको ड्रोन कैसे उड़ाया जाएगा, कैसे हम खेतों में स्प्रे करेंगे, वो सारी चीजें प्रैक्टिकली नॉलेज दी जाएगी। जो सर्टिफिकेट दिया जाएगा उस सर्टिफिकेट में आपको पूरे इंडिया में कहीं अगर गवर्नमेंट की वैकेंसी आती है तो भी आप अप्लाई कर सकते हो। और ड्रोन के द्वारा जैसे आज हम खेतों में स्प्रे करते हैं, आज किसान को ट्रैक्टर लेके खेत में जाना नहीं पड़ेगा, उसको पांच बंदे लेके नहीं जाना पड़ेगा, क्योंकि आज ड्रोन है, एक बंदा जाएगा ड्रोन लेके स्प्रे करेगा और अपने नक्की उसमें मात्र आपको घर से खेत में जाने का ही चार्ज रहेगा, क्योंकि ड्रोन का कोई खर्चा नहीं है। आप एक बार उसको ड्रोन को चार्ज करोगे, तीन एकड़ में आपका फ्री में स्प्रे होगा। एक एकड़ में कम से कम छह से सात मिनट लगता है स्प्रे करने में, और एक बार चार्ज करने के बाद तीन एकड़ में स्प्रे हो जाता है। तो इस तरीके से हम कम खर्चे में अच्छा रोजगार कर सकते हैं, अच्छे पैसे कमा सकते हैं। तो साथियों अधिक जानकारी के लिए हमारा एक हरियाणा हिसार में है और एक हमारा बठिंडा पंजाब में है। ये मैंने जो नंबर दिया स्क्रीन पे, इस पे आप संपर्क कर सकते हो अधिक जानकारी के लिए। और कोई भी बंदा अगर एडमिशन भी लेना चाहता है तो हमारा ये नंबर है, इस नंबर पे आप संपर्क करके और आप कांटेक्ट कर, कर सकते हो। साथियों नमस्कार, धन्यवाद, सत श्री अकाल।
ਨਮਸਕਾਰ, ਮੈਂ ਇਨੋਵੇਸ਼ਨ ਏਆਈ ਕਾਲਜ ਬਠਿੰਡਾ ਪੰਜਾਬ ਤੋਂ। ਅਸੀਂ ਇੱਥੇ ਤਿੰਨ ਮਹੀਨਿਆਂ ਦੀ ਨੱਬੇ ਦਿਨਾਂ ਦੀ ਪ੍ਰੈਕਟੀਕਲ ਟ੍ਰੇਨਿੰਗ ਦੇ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਏਆਈ ਕਰਨਾ ਸਿਖਾਇਆ ਜਾਂਦਾ ਹੈ, ਉਹਨਾਂ ਦੀ ਪ੍ਰੈਗਨੈਂਸੀ ਕਿੱਦਾਂ ਚੈੱਕ ਕਰਨੀ ਹੈ, ਪ੍ਰਾਥਮਿਕ ਉਪਚਾਰ ਕਿੱਦਾਂ ਕਰਨਾ, ਉਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਜੀ। ਇਹਦੇ ਵਿੱਚ ਅਸੀਂ ਬੱਚਿਆਂ ਨੂੰ ਇੱਕ ਲਾਇਸੈਂਸ ਪ੍ਰੋਵਾਈਡ ਕਰਦੇ ਹਾਂ, ਸਰਟੀਫਿਕੇਟ ਪ੍ਰੋਵਾਈਡ ਕਰਦੇ ਹਾਂ, ਜਿਹਦੇ ਥਰੂ ਉਹ ਆਪਣੇ ਪਿੰਡ ਦੇ ਵਿੱਚ ਰਹਿ ਕੇ, ਆਪਣੇ ਗਾਂਵ ਦੇ ਵਿੱਚ ਰਹਿ ਕੇ ਆਪਣਾ ਖੁਦ ਦਾ ਰੋਜ਼ਗਾਰ ਕਰ ਸਕਦਾ ਹੈਗਾ। ਇਸ ਤੇ ਜਿਵੇਂ ਕਿ ਅਹ, ਕਈ ਲੜਕੇ ਲੜਕੀਆਂ, ਪੜ੍ਹੇ ਲਿਖੇ ਮੁੰਡੇ ਹੈਗੇ ਆ ਜਿਨ੍ਹਾਂ ਕੋਲ ਕੋਈ ਵੀ ਰੋਜ਼ਗਾਰ ਨਹੀਂ ਹੈ, ਉਹ ਇਹ ਕੋਰਸ ਕਰਕੇ ਆਪਣੇ ਡੰਗਰ ਡਾਕਟਰ ਦੀ ਪੂਰੀ ਜਾਣਕਾਰੀ ਲੈ ਕੇ ਆਪਣੇ ਪਿੰਡ ਦੇ ਵਿੱਚ ਆਪਣਾ ਰੋਜ਼ਗਾਰ ਸਟਾਰਟ ਕਰ ਸਕਦਾ ਹੈ। ਤੇ ਇਹਦੇ ਵਿੱਚ ਸਾਡੇ ਕੋਲ ਦੂਰ ਦੂਰ ਦੇ ਬੱਚੇ ਆਉਂਦੇ ਆ, ਆਲ ਸਟੇਟ ਦੇ ਬੱਚੇ ਆਉਂਦੇ ਆ, ਜਿਹਦੇ ਵਿੱਚ ਉਹਨਾਂ ਨੂੰ ਰਹਿਣ ਸਹਿਣ ਲਈ ਅਸੀਂ ਹੋਸਟਲ ਦੀ ਸੁਵਿਧਾ ਵੀ ਦਿੰਦੇ ਆ। ਇਸ ਦੇ ਨਾਲ ਨਾਲ ਬੱਚਾ ਅ, ਅਗਰ ਕਿਤੇ ਵੀ ਗਵਰਨਮੈਂਟ ਦੀ ਵੈਕੈਂਸੀ ਨਿਕਲਦੀ ਹੈ, ਜਿੱਦਾਂ ਏਆਈ ਵਰਕਰ ਦੀ, ਐਨੀਮਲ ਅਟੈਂਡੈਂਟ ਦੀ, ਉਹਦੇ 'ਚ ਵੀ ਫਾਰਮ ਅਪਲਾਈ ਕਰ ਸਕਦਾ ਹੈ। ਇਹਦੇ ਵਿੱਚ ਸਾਡੇ ਕੋਲ A I worker, Maitri training, dairy training ਤੇ ਗੋਟ ਟ੍ਰੇਨਿੰਗ, ਅਸੀਂ ਇਹ ਟ੍ਰੇਨਿੰਗ ਦੇ ਰਹੇ ਹਾਂ। ਗੋਟ ਟ੍ਰੇਨਿੰਗ ਕੇਵਲ ਸੱਤ ਦਿਨਾਂ ਦੀ ਹੈ। ਇਹਦੇ ਵਿੱਚ ਬੱਕਰੀਆਂ ਵਿੱਚ ਏਆਈ ਕਿੱਦਾਂ ਕਰਨੀ ਹੈ, ਉਹਦੇ ਬਾਰੇ ਪੂਰੀ ਜਾਣਕਾਰੀ ਮਿਲਦੀ ਹੈ। ਬੱਕਰੀਆਂ ਦੀ ਗਰੋਥ ਕਿੱਦਾਂ ਵਧਾਉਣੀ ਹੈ, ਉਹਨਾਂ ਦੇ ਛੋਟੇ ਬੱਚਿਆਂ ਦੀ ਗਰੋਥ ਕਿੱਦਾਂ ਵਧਾਉਣੀ ਹੈ, ਉਹਨਾਂ ਦਾ ਟੀਕਾਕਰਨ ਕਿੱਦਾਂ ਕਰਨਾ ਹੈ, ਇਸ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਸਾਡੇ ਦੋ ਜਗ੍ਹਾ ਸੈਂਟਰ ਹੈ, ਇੱਕ ਬਠਿੰਡਾ ਔਰ ਇੱਕ ਹਿਸਾਰ ਹਰਿਆਣਾ। ਅਗਰ ਕੋਈ ਵੀ ਇੰਟਰਸਟਿਡ ਹੈ ਜਾਂ ਐਡਮਿਸ਼ਨ ਲਈ ਕੰਟੈਕਟ ਕਰਨਾ ਚਾਹੁੰਦਾ ਹੈ, ਤਾਂ ਇਹਨਾਂ ਨੰਬਰਾਂ ਤੇ ਸਾਡੇ ਨਾਲ ਕੰਟੈਕਟ ਕਰ ਸਕਦਾ। ਸਤਿ ਸ਼੍ਰੀ ਅਕਾਲ।
ਜਿੱਥੇ ਇੱਥੇ ਖੇਤੀਬਾੜੀ ਨਾਲ ਸੰਬੰਧਿਤ ਸਟਾਲ ਲੱਗੇ ਨੇ, ਉੱਥੇ ਆਪਣੇ ਸਹਾਇਕ ਧੰਦੇ ਪਸ਼ੂਆਂ ਦੇ ਲਈ ਵੀ ਜਿਹੜੇ ਸਟਾਲ ਆ ਉਹ ਲੱਗੇ ਹੋਏ ਨੇ ਜੀ। ਅੱਜ ਆਪਾਂ ਤੁਹਾਡੀ ਗੱਲ ਕਰਵਾਉਂਦੇ ਆ ਜੋ ਅੱਜ ਸਟਾਲ ਲੱਗਿਆ ਹੋਇਆ ਜੀ, ਰਾਈਟ ਹੈਂਡ। ਰਾਈਟ ਹੈਂਡ ਹੈ ਜੀ ਤੁਹਾਡਾ? ਹਾਂਜੀ, ਕਰੋ ਜੀ ਗੱਲ। ਕੌਣ ਕਰੂਗਾ ਜੀ ਗੱਲ, ਕੌਣ ਦੱਸੂਗਾ ਇਹਦੇ ਬਾਰੇ ਡਿਟੇਲ ਦੇ ਵਿੱਚ? ਲਓ।
हाँ जी, नमस्कार सर। जैसे हमारे पास चार प्रोडक्ट है। पहला है राइट मीन, जो दूध की बढ़ोतरी के लिए यूज़ होता है, दूध में फैट की मात्रा की बढ़ोतरी के लिए यूज़ होता है। दूसरा प्रोडक्ट है राइट काफ, जो कि काफ की ग्रोथ के लिए यूज़ होता है। ये काफ को ग्रोथ करता है, उसकी हाइट, वजन, भूख और तनाव मुक्त रखता है। तीसरा प्रोडक्ट है हमारे पास राइट मिल्क बूस्टर। जैसे आप अपने पशु को इंजेक्शन लगाते हैं दूध निक- अ, देने देने के लिए, तब आप उसे राइट मिल्क बूस्टर दे सकते हैं। ये पाँच दिन का कोर्स होता है, आपको इंजेक्शन लगाने की ज़रूरत नहीं पड़ती ये देने के बाद। और फिर हमारे पास एक राइट एच, जो कि पशु गाभिन पशु को दिया जाता है लेवटी का विकास करने के लिए। हाँ जी सर।
ਜਿੱਥੇ ਪੰਜਾਬ ਦੀਆਂ ਵੱਖ-ਵੱਖ ਕੰਪਨੀਆਂ ਨੇ ਆਪਣੀਆਂ ਸਟਾਲਾਂ ਲਾਈਆਂ ਹੋਈਆਂ ਨੇ, ਉੱਥੇ ਪੰਜਾਬ ਤੋਂ ਬਾਹਰਲੇ ਲੋਕ ਵੀ ਆ ਕੇ ਲੋਕਾਂ ਨੂੰ ਵਧੀਆ ਜਾਣਕਾਰੀ ਦੇ ਰਹੇ ਨੇ। ਇੱਕ ਸਟਾਲ ਜਿਹੜੀ ਆ ਗੁਜਰਾਤ ਤੋਂ ਆਈ ਨੇ ਸਪੈਸ਼ਲ ਮੇਲੇ ਦੇ ਵਿੱਚ, ਇਹਨਾਂ ਨੇ ਆਪਣੀ ਜੜੀ ਬੂਟੀਆਂ, ਜਿਵੇਂ ਆਪਣੇ ਖਣਿਜ ਪਦਾਰਥ ਕਹਿ ਦਈਏ ਆਪਾਂ ਕਿ ਉਹਨਾਂ ਦੀ ਸਟਾਲ ਆ ਜਿਹੜੀ ਉਹ ਲਗਾਈ ਹੈ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। तो हाँ जी, क्या नाम है जी आपका जी?
मेरा नाम देराजी भाई गट्टू भाई, आदिवासी हम लोग है, गुजरात अहमदाबाद के।
जय हिंद, जय भारत करता हूँ। गुजरात से हम लोग के पंजाब में आए हैं साहब जड़ी बूटी बेचने के लिए। आयुर्वेदिक दवा है साहब, शुगर बीपी के लिए, गैस बादी के लिए, जॉइंट पेन में दर्द होता है, सारी प्रॉब्लम की दवा लेके आए भाई।
लोगों का क्या रिस्पॉन्स है जी आपके?
बहुत तो वो तो अच्छा है साहब, अच्छा है। यहाँ के आदमी अच्छे हैं, पब्लिक अच्छा है, बहुत अच्छा है साहब।
ਠੀਕ ਹੈ ਜੀ, ਧੰਨਵਾਦ ਜੀ। ਅਗਲੀ ਸਟਾਲ ਲੱਗੀ ਹੋਈ ਹੈ ਜੀ ਪੰਜਾਬ ਗੁੱਡਸ ਵਾਲਿਆਂ ਦੀ। ਜਿੱਦਾਂ ਪੰਜਾਬ ਦੇ ਹੁਣ ਆਪਾਂ ਕਹਿ ਦਈਏ ਵੀ ਬਿੱਲ ਵਧਣ ਲੱਗ ਗਏ, ਬਿਜਲੀ ਦਾ ਖਰਚਾ ਵਧਣ ਲੱਗ ਗਿਆ, ਤਾਂ ਸੋਲਰ ਨੂੰ ਜਿਹੜਾ ਉਹ ਲੋਕਾਂ ਦੀ ਦਿਲਚਸਪੀ ਵਧੀ ਆ, ਉਹਨਾਂ ਨੇ ਵੀ ਆਪਣਾ ਸਟਾਲ ਲਾਇਆ ਹੋਇਆ। ਆਓ ਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ ਪੰਜਾਬ ਗੁੱਡਸ ਸੋਲਰ ਲਾਈਟ ਵਾਲਿਆਂ ਦੇ ਨਾਲ ਜੀ।
ਜੀ ਸਤਿ ਸ਼੍ਰੀ ਅਕਾਲ, ਮੈਂ ਹਾਂ ਸਰ ਵੀਰ ਵੀਰਬਲ ਸਿੰਘ ਮਾਨ, ਆਪਣੀ ਕੰਪਨੀ ਦਾ ਨਾਮ ਆ ਪੰਜਾਬ ਗੁੱਡਸ। ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੋਲਰ ਸਟਰੀਟ ਲਾਈਟ। ਇਹ ਸਪੈਸ਼ਲ ਸੋਲਰ ਸਟਰੀਟ ਲਾਈਟ ਹੈ। ਇਹਦੇ ਵਿੱਚ ਹੀ ਪੈਨਲ ਲੱਗਿਆ ਹੋਇਆ, ਇਹਦੇ ਅੰਦਰ ਬੈਟਰੀ ਲੱਗੀ ਹੋਈ ਹੈ, ਇਹਦੀਆਂ ਲਾਈਟਾਂ ਹੈਗੀਆਂ ਨੇ ਜਿਹੜੀਆਂ ਕਿ ਆਪਣੇ ਆਪ ਚੱਲਦੀਆਂ, ਆਪਣੇ ਆਪ ਬੰਦ ਹੁੰਦੀਆਂ। ਨਾ ਇਹਨੂੰ ਚਲਾਉਣ ਦੀ ਲੋੜ ਆ, ਨਾ ਇਹਨੂੰ ਬੰਦ ਕਰਨ ਦੀ ਲੋੜ ਹੈਗੀ ਆ। ਇਸ ਨੂੰ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਡਾਇਰੈਕਸ਼ਨ ਦੇ ਵਿੱਚ ਆਪਾਂ ਲਗਾ ਸਕਦੇ ਹੈਗੇ ਆ। ਬਹੁਤ ਵਧੀਆ ਚੀਜ਼ ਹੈਗੀ ਹੈ। ਤੇ ਦੂਸਰਾ ਪੁਆਇੰਟ, ਸਭ ਤੋਂ ਵੱਡੀ ਖਾਸੀਅਤ ਇਹ ਹੈਗੀ ਆ ਕਿ ਕੰਪਨੀ ਦੇ ਉੱਪਰ ਹੰਡਰਡ ਪਰਸੈਂਟ ਕੈਸ਼ਬੈਕ ਦਿੰਦੀ ਹੈਗੀ ਆ। ਇਹਦਾ ਬੱਤੀ ਸੌ ਰੁਪਏ ਪ੍ਰਾਈਸ ਹੈ, ਸੌ ਵਾਟ ਦੀ ਲਾਈਟ ਹੈਗੀ ਹੈ ਔਰ ਬੱਤੀ ਸੌ ਦਾ ਬੱਤੀ ਸੌ ਤੁਹਾਨੂੰ ਹੰਡਰਡ ਪਰਸੈਂਟ ਕੈਸ਼ਬੈਕ ਹੈਗੇ। ਜਦੋਂ ਵੀ ਤੁਸੀਂ ਪਰਚੇਜ ਕਰਨਾ ਚਾਹੁੰਦੇ ਹੋ ਤਾਂ ਸਾਡੀ ਕੰਪਨੀ ਦਾ ਨੰਬਰ ਜਿਹੜਾ ਹੈਗਾ ਇਹਦੇ ਉੱਪਰ ਲਿਖਿਆ ਹੋਇਆ, ਤੇ ਤੁਸੀਂ ਇਹ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੈਗੇ ਹੋ ਤੇ ਫੋਨ ਕਰਕੇ ਤੁਸੀਂ ਸਾਨੂੰ ਆਰਡਰ ਦਿਓ ਤੇ ਤੁਹਾਨੂੰ ਅਸੀਂ ਹੰਡਰਡ ਪਰਸੈਂਟ ਬਾਈ ਪੋਸਟ ਡਾਕ ਰਾਹੀਂ ਲਾਈਟ ਭੇਜਾਂਗੇ ਤੇ ਨਾਲ ਹੀ ਤੁਹਾਨੂੰ ਹੰਡਰਡ ਪਰਸੈਂਟ ਜਿਹੜਾ ਚੈੱਕ ਹੈ ਉਹ ਬੱਤੀ ਸੌ ਰੁਪਏ ਦਾ ਕੱਟ ਕੇ ਨਾਲ ਦੀ ਕੰਪਨੀ ਵੱਲੋਂ ਦਿੱਤਾ ਜਾਊਗਾ, ਜਿਹੜਾ ਕਿ ਤੁਹਾਨੂੰ ਕੈਸ਼ਬੈਕ ਮਿਲੂਗਾ ਸਾਡੀ ਕੰਪਨੀ ਵੱਲੋਂ ਜੀ। ਬਹੁਤ ਵਧੀਆ ਚੀਜ਼ ਹੈ ਸਰ, ਤੁਸੀਂ ਮੰਗਾਓ। ਇੱਕ ਤਾਂ ਇਹ ਪ੍ਰੋਡਕਟ ਸਰ, ਦੂਸਰਾ ਸਾਡੇ ਕੋਲ ਇਹ ਹੈਗੀਆਂ ਲਾਈਟਾਂ, ਇਹ ਪੰਜਾਹ ਵਾਟ ਹੈਗੀ, ਇਹ ਪੱਚੀ ਸੌ ਰੁਪਏ ਦੀ ਲਾਈਟ ਹੈਗੀ ਹੈ। ਸੇਮ ਫੰਕਸ਼ਨ ਹੈਗਾ, ਆਟੋਮੈਟਿਕ ਆਪਣੇ ਆਪ ਚੱਲੇਗੀ, ਆਪਣੇ ਆਪ ਬੰਦ ਹੋਏਗੀ, ਨਾ ਚਲਾਉਣ ਦੀ ਲੋੜ ਹੈ ਨਾ ਬੰਦ ਕਰਨ ਦੀ ਲੋੜ ਹੈ। ਇੱਕ ਸਾਡੇ ਕੋਲ ਸਪੈਸ਼ਲ ਟਾਰਚ ਹੈਗੀ ਹੈ ਜੀ, ਇਹ ਪੰਜਾਬ ਗੁੱਡਸ ਕੰਪਨੀ ਦੀ ਸਾਡੀ ਦੀ ਆਪਣੀ ਮੈਨੂਫੈਕਚਰਿੰਗ ਹੈਗੀ ਹੈ। ਇੱਕ ਕਿਲੋਮੀਟਰ ਦੀ ਰੇਂਜ ਹੈਗੀ ਆ, ਅੱਠ ਘੰਟੇ ਦਾ ਬੈਕਅਪ ਹੈ, ਵਾਟਰਪ੍ਰੂਫ ਹੈ ਜੀ, ਮੈਟਲ ਬੋਡੀ ਹੈ ਸਰ ਇਹ ਚੀਜ਼ ਜੀ। ਓਕੇ ਜੀ, thank you, ਧੰਨਵਾਦ ਜੀ।
ਮੇਲੇ ਦੇ ਵਿੱਚ ਜਿੱਥੇ ਕਮਰਸ਼ੀਅਲ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਇਸ ਤੋਂ ਇਲਾਵਾ ਜਿਹੜੀ ਪੰਜਾਬ ਦੀ ਵਿਰਾਸਤ ਆ, ਜਿਹੜੀ ਅਲੋਪ ਹੋ ਚੁੱਕੀਆਂ ਚੀਜ਼ਾਂ ਨੇ, ਵਿਰਾਸਤੀ ਚੀਜ਼ਾਂ ਨੇ, ਉਹਨਾਂ ਦੀ ਪ੍ਰਦਰਸ਼ਨੀ ਬਹੁਤ ਸੋਹਣੀ ਲਾਈ ਗਈ ਹੈ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਤੁਹਾਡੀ ਗੱਲ ਵੀ ਕਰਵਾਵਾਂਗੇ ਵੀਰੇ ਉਹਨਾਂ ਨਾਲ ਕਿ ਜਿਹੜੀਆਂ ਵਿਰਾਸਤੀ ਆਪਣੇ ਆ, ਜਿਵੇਂ ਆਪਾਂ ਕਹਿ ਦਈਏ ਵੀ ਕੋਈ ਇਹੋ ਜਿਹੇ ਸੀਗੇ ਆਪਣੇ ਔਜ਼ਾਰ ਸੀਗੇ ਜਾਂ ਲੋੜ ਲੋੜ ਦੀਆਂ ਚੀਜ਼ਾਂ ਸੀਗੀਆਂ, ਆਪਣੇ ਲੋੜ ਪੈਂਦੀ ਆ ਘਰਾਂ ਦੇ ਵਿੱਚ, ਜਿਵੇਂ ਘੋਟਣਾ ਹੋ ਗਿਆ, ਚਰਖੇ ਹੋ ਗਏ, ਉਖਲੀ ਹੋ ਗਈ, ਅਜਿਹੀਆਂ ਚੀਜ਼ਾਂ ਇੱਥੇ ਆਪਾਂ ਨੂੰ ਆਮ ਦੇਖਣ ਨੂੰ ਅੱਜ ਮਿਲਣਗੀਆਂ। ਸੋ ਆਪਾਂ ਵੀਰੇ ਨਾਲ ਗੱਲ ਵੀ ਕਰਵਾਵਾਂਗੇ। ਜਿਵੇਂ ਰੋਟੀਆਂ ਵਾਲਾ ਡੱਬਾ ਹੋ ਗਿਆ ਜੀ, ਪੁਰਾਣੇ ਟੀਵੀ ਜਿਹੜੇ ਆਪਣੇ ਹੁੰਦੇ ਸੀਗੇ, ਟੈਕਸਲਾ ਟੀਵੀ ਜਿਹਨਾਂ ਖੋਲਦੇ ਹੁੰਦੇ ਸੀਗੇ ਅੱਗੇ ਤੋਂ, ਅਜਿਹੀਆਂ ਚੀਜ਼ਾਂ ਜੀ।
ਇਹ ਗੱਡਾ ਜੀ ਕਿਸੇ ਟਾਈਮ ਇਹ ਘਰ ਘਰ ਦਾ ਸ਼ਿੰਗਾਰ ਹੁੰਦਾ ਸੀ, ਪਰ ਅੱਜ ਕੱਲ੍ਹ ਇਹ ਅਜਾਇਬ ਘਰ ਜਾਂ ਕਿਸੇ ਮੇਲਿਆਂ ਦੇ ਵਿੱਚ ਹੀ ਜਾਂ ਕਿਸੇ ਵਿਆਹ ਸ਼ਾਦੀਆਂ ਵਿੱਚ ਹੀ ਮੰਗ ਤੇ ਮੰਗਾਇਆ ਜਾਂਦਾ, ਜਿਵੇਂ ਆਪਾਂ ਡਿਮਾਂਡ ਤੇ ਹੀ ਆਉਂਦਾ ਜੀ, ਉਸ ਤੇ ਉਦੋਂ ਇਹਦੇ ਦਰਸ਼ਨ ਹੁੰਦੇ ਆ, ਨਹੀਂ ਅੱਗੇ ਆਮ ਇਹ ਘਰਾਂ ਦੇ ਵਿੱਚ ਹੁੰਦਾ ਸੀਗਾ ਜੀ। ਚਾਟੀ ਮਧਾਣੀ ਹੋ ਗਈ ਜੀ, ਫੱਟੀ ਹੋ ਗਈ ਜਿਹਦੇ ਵਿੱਚ ਪੈਂਤੀ ਲਿਖੀ ਜਾਂਦੀ ਸੀ। ਪੰਜਾਬ ਦਾ ਨਕਸ਼ਾ ਬੜਾ ਸੋਹਣਾ ਕਰਿਆ ਹੋਇਆ। ਮੁਗਦਰ ਜਿਹਨੂੰ ਫੇਰਨਾ ਕਹਿੰਦੇ, ਮੂੰਗਲੀਆਂ ਫੇਰਨਾ ਕਿਹਾ ਜਾਂਦੀ, ਜਾਗੋ। ਇਸ ਤੋਂ ਇਲਾਵਾ ਬੈਗ ਕੱਢੇ ਹੋਏ ਬੁਣਤੀ ਵਾਲੇ, ਆਹ ਮੁਗਦਰ ਹੁੰਦਾ ਸੀਗਾ ਜੀ ਜਿਹੜਾ ਪਹਿਲਾਂ ਪਹਿਲਵਾਨ ਫੇਰਦੇ ਹੁੰਦੇ ਸੀਗੇ ਜੀ। ਹਾਂਜੀ, ਇਸ ਤੋਂ ਇਲਾਵਾ ਅੱਗੇ ਬੱਸ ਦੀ ਫੋਟੋ ਹੈ ਜੀ, ਪੁਰਾਣੀ ਬੱਸ, ਜਿਵੇਂ ਹੁਣ ਬੀਬੀਆਂ ਭੈਣਾਂ ਅੱਗੇ ਬਹੁਤ ਜ਼ਿਆਦਾ ਜਾਣਦੀ ਤੇ ਆਵਾਜਾਈ ਦਾ ਸਾਧਨ ਬੱਸਾਂ ਹੀ ਹੁੰਦੀਆਂ ਸੀ ਮੇਨ ਜੀ। ਤੇ ਇਸ ਤੋਂ ਇਲਾਵਾ ਲਾਲਟਣਾ, ਘਰ ਦੇ ਵਿੱਚ ਰੌਸ਼ਨੀ ਕਰਨ ਦੇ ਲਈ ਲਾਲਟਨ। ਤੇ ਇਸ ਤੋਂ ਇਲਾਵਾ ਜਿਹੜੀਆਂ ਹੋਰ ਵੀਰੇ ਨੇ ਜਿਹੜੀਆਂ ਚੀਜ਼ਾਂ ਪੇਸ਼ ਕਰੀਆਂ ਨੇ, ਜਿਵੇਂ ਆਹ ਇੱਕ ਉਹ ਆ ਜੀ ਰਿਕਾਰਡਰ ਪਲੇਅਰ ਆ, ਗ੍ਰਾਮੋਫੋਨ ਇਹਨੂੰ ਕਹਿੰਦੇ ਸੀਗੇ ਜੀ। ਇਹ ਆਮ ਤੌਰ ਤੇ ਵਿਆਹ ਸ਼ਾਦੀਆਂ ਤੇ ਕੋਠਿਆਂ ਉੱਪਰ ਲਾਇਆ ਜਾਂਦਾ ਸੀਗਾ। ਇਹਦੇ ਨਾਲ ਹੀ ਮਧਾਣੀ ਪਈ ਆ ਜੀ। ਨਲਕਾ ਹੁੰਦਾ ਸੀ ਇੱਕ, ਚਿੜੀ ਵਾਲਾ ਨਲਕਾ ਜਿਹਨੂੰ ਕਹਿੰਦੇ ਹੁੰਦੇ ਸੀਗੇ ਜੀ। ਹੁਣ ਪਾਣੀ ਦੇ ਲੈਵਲ ਥੱਲੇ ਹੋ ਗਏ ਤੇ ਹੁਣ ਇਹ ਕੰਮ ਕਰਨੋਂ ਛੱਡ ਗਏ, ਪਰ ਕਿਸੇ ਟਾਈਮ ਇਹਨਾਂ ਦੀ ਪੂਰੀ ਤੂਤੀ ਬੋਲਦੀ ਸੀ। ਵੀ ਸੀ ਆਰ ਹੋ ਗਏ ਜੀ, ਰੇਡੀਓ ਹੋ ਗਿਆ ਜੀ, ਅਜਿਹੀਆਂ ਪੁਰਾਤਨ ਦੀ ਕੋਈ ਫਿਲਮਾਂ ਦੀਆਂ ਜਿਹੜੀਆਂ ਕੈਸਟਾਂ ਵਿੱਚ ਪੈਂਦੀਆਂ ਹੁੰਦੀਆਂ ਸੀਗੀਆਂ ਜੀ। ਅਜਿਹੀਆਂ ਬਹੁਤ ਕੁਝ ਜਾਣ ਦੀ ਦੇਖਣ ਨੂੰ ਆਪਾਂ ਨੂੰ ਇਸ ਮੇਲੇ ਵਿੱਚ ਅੱਜ ਮਿਲਦਾ, ਜਿਹੜਾ ਕਿ ਚਾਰ, ਪੰਜ, ਛੇ ਅਕਤੂਬਰ ਕਿਲ੍ਹਾ ਰਾਏਪੁਰ ਵਿੱਚ ਮੇਲਾ ਲੱਗਿਆ ਹੋਇਆ ਹੈਗਾ ਜੀ। ਇਸ ਤੋਂ ਅਗਲਾ ਸਟਾਲ ਆ ਗਿਆ ਜੀ ਪਟਾਟੋ ਵਾਲਿਆਂ ਦਾ, ਸਵਾਨ ਐਗਰੋ। ਸੋ ਇਹ ਵੀ ਆਪਣਾ ਰੂਟਾਵੇਟਰ ਤੇ ਆਪਣੀ ਮਸ਼ੀਨਰੀ ਜਿਹੜੀ ਲੈ ਕੇ ਪਹੁੰਚਿਆ। ਆਜੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ, ਕੀ ਕਹਿਣਾ ਬਾਈਆਂ ਦਾ।
ਸ਼ੈਡੋ ਪਲਾਂਟਰ ਹੈਗੇ ਆ, ਠੀਕ ਹੈ ਜੀ। ਇਹ ਚੌਵੀ ਤੋਂ ਆਪਣੇ ਛੱਬੀ ਆ, ਇਹ ਹੈਗਾ ਛੱਬੀ ਤੋਂ ਬੱਤੀ, ਠੀਕ ਹੈ ਜੀ। ਅੱਗੇ ਆ ਜਾਂਦਾ ਆਪਣੇ ਸੁਪਰ ਸੀਡਰ ਆ ਜਾਂਦਾ ਤੇ ਰੂਟਾਵੀਟਰ ਆ ਜਾਂਦਾ ਜੀ ਅੱਗੇ।
ਠੀਕ ਹੈ ਜੀ।
ਹਾਂਜੀ ਹਾਂਜੀ
ਲੋਕਾਂ ਦਾ ਕੀ ਇਹਦਾ ਉਹ ਜੀ ਰਿਸਪੌਂਸ ਕੀ ਹੈ ਜੀ?
ਰਿਸਪੌਂਸ ਤਾਂ ਘੱਟ ਹੀ ਹੈ ਜੀ।
ਘੱਟ ਹੀ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਮੇਲੇ 'ਚ ਜਾ ਕੇ ਸੰਤੁਸ਼ਟੀ ਤਾਂ ਹੁੰਦੀ ਹੈ ਲੋਕਾਂ 'ਚ, ਮਤਲਬ ਵੀ ਹਾਂ ਵੀ ਲੋਕਾਂ ਨੇ।
ਹਾਂਜੀ ਹਾਂਜੀ ਬਿਲਕੁਲ ਸੰਤੁਸ਼ਟੀ ਤਾਂ ਹੁੰਦੀ ਹੁੰਦੀ ਹੈ।
ਠੀਕ ਹੈ।
ਅ, ਪਤਾ ਲੱਗਦਾ ਬਾਹਰ ਦੁਨੀਆਦਾਰੀ ਬਾਰੇ, ਵੱਖ ਵੱਖ ਮਸ਼ੀਨਾਂ ਨੂੰ ਅ, ਦੇਖਣ ਦਾ ਮੌਕਾ ਮਿਲਦਾ ਇੱਥੇ ਆ ਕੇ।
ਇਹ ਆਪਣਾ ਤਿਆਰ ਕਿੱਥੇ ਹੁੰਦਾ ਜੀ ਇਹ?
ਇਹ ਆਪਣੇ ਕੁਹਾੜਾ ਰੋਡ, ਮਾਛੀਵਾੜਾ ਰੋਡ, ਕੁਹਾੜਾ ਮਾਛੀਵਾੜਾ ਰੋਡ, ਅ, ਰਾਈਆਂ ਪਿੰਡ ਵਿੱਚ ਹੈ ਜੀ, ਇਹਨਾਂ ਦੀ ਮੇਨ ਬ੍ਰਾਂਚ ਹੈ ਜੀ।
ਜੀ, ਠੀਕ ਹੈ, ਠੀਕ ਹੈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਨਵਾਂ ਟਰੈਕਟਰ ਲੈ ਕੇ ਆਏ ਪ੍ਰੀਤ ਯੋਧਾ ਸੱਠ ਉਣੰਜਾ, ਤਿੰਨ ਸਿਲੰਡਰ, ਹਾਰਸ ਪਾਵਰ। ਇਹਦੇ ਵਿੱਚ ਆਪਾਂ ਨੇ ਚੇਂਜ ਕਰਿਆ ਸਾਈਡ ਸ਼ਿਫਟ ਹੈਗਾ, ਸੋਲਾਂ ਨੌ ਅਠਾਈ ਦੇ ਟਾਇਰ ਨੇਗੇ, ਡਬਲ ਐਕਸਲ ਆ ਤੇ ਮਗਰ ਡਬਲ ਡਿਸਟ੍ਰੀਬਿਊਟਰ ਹੈਗਾ ਲੱਗਿਆ ਹੋਇਆ ਇਹਨੂੰ, ਤੇ ਨਵੇਂ ਫੈਂਡਰ ਲੱਗੇ ਨੇ ਇਹਨੂੰ ਆਪਾਂ ਲਾਏ ਨੇ ਕਿ ਟਰੈਕਟਰ ਨੂੰ। ਤੇ ਤੇ ਰੈਗੂਲੇਟਰ ਇਹਦੇ ਬੜਾ ਲੱਗਿਆ ਹੋਇਆ ਆਪਣਾ, ਤੇ ਇਹਦੇ ਕਿੰਨਾ ਸੱਤ ਇੰਚੀ ਲੱਗਿਆ, ਅੱਠ ਇੰਚੀ, ਤੇ ਬ- ਬੜੀ ਬੈਟਰੀ ਲੱਗੀ ਹੋਇਆ ਇਹਨੂੰ, ਤੇ ਜੈਕ ਲੱਗਿਆ ਹੋਇਆ ਨਵਾਂ।
ਜਿਹੜੀਆਂ ਵੀਰੇ ਕਿਸਾਨਾਂ ਦੀਆਂ ਕੰਪਲੇਂਟ ਸੀ ਵੀ ਟਰੈਕਟਰ ਬਾਰੇ ਪਹਿਲਾਂ ਵੀ ਟਰੈਕਟਰ ਦੀ ਕੋਈ ਘਾਟ ਆਉਂਦੀ ਸੀ, ਇਸ ਵਾਰ ਤੁਸੀਂ ਕੱਢਣ ਦੀ ਕੋਸ਼ਿਸ਼ ਕਰੀ ਹੈ ਜੀ?
ਹਾਂਜੀ ਹਾਂ ਹਾਂਜੀ ਆਪਾਂ ਹਾਂ ਨਵਾਂ ਨਵੀਂ ਚੀਜ਼ ਲੈ ਕੇ ਆਏ ਜੀ ਆਪਾਂ, ਸਾਰੀਆਂ ਘਾਟਾਂ ਵਾਧਾਂ ਪੂਰੀਆਂ ਕਰਤੀਆਂ ਜੀ ਇਹਦੇ ਚ।
ਜੀ ਜੀ ਕਿਸਾਨਾਂ ਦਾ ਕਿਵੇਂ ਰਿਸਪੌਂਸ ਹੋਵੇ ਟਰੈਕਟਰ ਪ੍ਰਤੀ?
ਬਹੁਤ ਵਧੀਆ ਮਿਲ ਰਿਹਾ ਵੀਰੇ ਜੀ, ਹੁਮ ਹੁਮਾ ਕੇ ਕਿਸਾਨ ਪਹੁੰਚ ਰਹੇ ਨੇ ਜੀ।
ਠੀਕ ਹੈ ਜੀ। ਤੇ ਆਪਣਾ ਤਿਆਰ ਹੁੰਦਾ ਜੀ ਨਾਭੇ ਦੇ ਵਿੱਚ ਜੀ?
ਨਾਭੇ ਵਿੱਚ ਤਿਆਰ ਹੋ ਰਿਹਾ ਜੀ ਆਪਣਾ।
ਠੀਕ ਹੈ ਜੀ, ਬਹੁਤ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ।
ਰਾਏਪੁਰ ਦਾ ਜਿਹੜਾ ਇਹ ਕਿਸਾਨ ਮੇਲਾ ਲੱਗਿਆ, ਇਹਦੇ ਵਿੱਚ ਜਿਹੜੇ ਵੱਖ-ਵੱਖ ਟਰੈਕਟਰਾਂ ਤੇ ਜਿਹੜੀ ਖੇਤੀ ਮਸ਼ੀਨਰੀ ਆ ਉਹਦੇ ਨਾਲ ਸੰਬੰਧਿਤ ਵੱਖ-ਵੱਖ ਕੰਪਨੀਆਂ ਦੇ ਜਿਹੜੇ ਨੁਮਾਇੰਦੇ ਨੇ ਉਹ ਪਹੁੰਚੇ ਨੇ, ਤੇ ਜਿਹੜੇ ਪ੍ਰੀਤ ਟਰੈਕਟਰ ਦੀ ਸਟਾਲ ਆ, ਲੋਕਾਂ ਦਾ ਜਿਹੜਾ ਇਹਨਾਂ ਪ੍ਰਤੀ ਹੁੰਗਾਰਾ ਉਹ ਬਹੁਤ ਜ਼ਿਆਦਾ। ਇੱਕ ਤਾਂ ਇਹਨਾਂ ਨੇ ਜਿਹੜਾ ਸੱਠ ਉਣੰਜਾ ਯੋਧਾ ਟਰੈਕਟਰ ਨਵਾਂ ਲਾਂਚ ਕੀਤਾ, ਉਹ ਇਸ ਮੇਲੇ ਤੇ ਲੋਕਾਂ ਦੀ ਪ੍ਰਦਰਸ਼ਨੀ ਲਈ ਲੈ ਕੇ ਆਏ ਨੇ। ਸੋ ਇਸ ਤੋਂ ਇਲਾਵਾ ਫੋਰ ਬਾਈ ਫੋਰ ਜਿਹੜੇ ਸਮੇਂ ਦੀ ਮੰਗ ਆ ਉਹ ਟਰੈਕਟਰ ਇਹਨਾਂ ਕੋਲੇ ਵੱਖ-ਵੱਖ ਰੰਗਾਂ ਦੇ ਵਿੱਚ ਨੇ। ਇਸ ਤੋਂ ਇਲਾਵਾ ਜਿਹੜੀ ਹੋਰ ਵੀ ਇਹਨਾਂ ਦੀ ਮਸ਼ੀਨਰੀ ਜਿਹੜੀ ਖੇਤੀ ਨਾਲ ਸੰਬੰਧਿਤ ਆ ਉਹ ਲੈ ਕੇ ਪਹੁੰਚੇ ਨੇ। ਸੋ ਜਿਹੜੀ ਟੀਮ ਆ ਪੂਰੀ ਲੋਕਾਂ ਦੇ ਹਾਂ ਪੱਖੀ ਹੁੰਗਾਰੇ ਦੇ ਨਾਲ ਇਸ ਟਾਈਮ ਪੂਰੀ ਖੁਸ਼ ਜਾਪ ਰਹੀ ਆ। ਜਗਤਜੀਤ ਜਗਤਜੀਤ ਗਰੁੱਪ ਨੇ ਥੋੜੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਉਹ ਲੋਕ ਮਨਾਂ ਦੇ ਵਿੱਚ ਆਪਣੀ ਜਗ੍ਹਾ ਬਣਾਈ ਆ, ਜਿੱਥੇ ਇਹ ਪਹਿਲਾਂ ਸੰਗਰੂਰ ਤੇ ਬਰਨਾਲੇ ਏਰੀਆ ਦੇ ਵਿੱਚ ਇਹਨਾਂ ਦਾ ਆਪਣਾ ਕੰਮਕਾਰ ਸੀ, ਪਰ ਹੁਣ ਇਹ ਲੁਧਿਆਣੇ ਦੀਆਂ ਜੜ੍ਹਾਂ ਦੇ ਵਿੱਚ, ਭਾਵ ਡੇਹਲੋਂ ਦੇ ਵਿੱਚ ਇਹਨਾਂ ਨੇ ਆਪਣਾ ਬਹੁਤ ਵੱਡਾ ਜਿਹੜਾ ਕਾਰੋਬਾਰ ਦੀ ਸ਼ੁਰੂਆਤ ਕੀਤੀ ਆ, ਤੇ ਅੱਜ ਇਹ ਬਹੁਤ ਵੱਡੇ ਸਟਾਲ ਦੇ ਰੂਪ ਦੇ ਵਿੱਚ ਕਿਲ੍ਹਾ ਰਾਏਪੁਰ ਦੇ ਕਿਸਾਨ ਮੇਲੇ ਤੇ ਆਪਣੀ ਪ੍ਰਦਰਸ਼ਨੀ ਲੈ ਕੇ ਆਪਣੇ ਜਿਹੜੇ super seeder, zero drill machine ਤੇ ਹੋਰ ਜਿਹੜੇ ਪ੍ਰੋਡਕਟ ਨੇ ਉਹ ਲੈ ਕੇ ਪਹੁੰਚੇ ਨੇ। ਆਓ।
ਵੀਰ ਜੀ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇੱਥੇ ਮੇਲੇ ਦੇ ਵਿੱਚ। ਅਹ ਕਿਰਪਾ ਰੱਬ ਦੀ ਬਣੀ ਰਹੇ ਤੁਹਾਡੇ ਤੇ, ਇਦਾਂ ਹੀ ਚੜ੍ਹਾਈਆਂ ਕਰਦੇ ਰਹੋ। ਤੇ ਮੇਲੇ ਦੇ ਵਿੱਚ ਅਸੀਂ ਜਿਹੜੇ ਵੀ ਹੈਗੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਮੇਰਾ ਹੈਗਾ ਮੰਨਾ ਬਲੌਗ, ਤੇ please like share and subscribe. ਤੇ ਜਿਹੜਾ ਵੀਰ ਜੀ ਦਾ ਚੈਨਲ ਆ, ਛੋਟੇ ਵੀਰ ਦਾ, ਇਹਨਾਂ ਦਾ ਵੀ please like share and subscribe and comments please. ਤੇ ਇਹਦੇ ਨਾਲ ਇਹਨਾਂ ਨੂੰ ਵਧਾਈ ਦਿੰਦਾ ਮੈਂ ਵੀ ਇਹ YouTube ਬਣ ਚੁੱਕੇ ਨੇ। Thank you ਜੀ।
ਵੀਰੇ, ਆਪਣੇ ਤੋਂ ਨਾ ਉੱਤਮ ਚੂਰਨ ਹੁੰਦੇ ਆ, ਉੱਤਮ ਅਚਾਰ, ਮੁਰੱਬੇ, ਚਟਨੀਆਂ ਵਗੈਰਾ। ਉੱਤਮ ਚੂਰਨ ਦੇ ਬਹੁਤ ਜ਼ਿਆਦਾ ਫਾਇਦੇ ਆ, ਪੇਟ ਦੀਆਂ ਪ੍ਰੋਬਲਮਾਂ ਨੂੰ ਬਹੁਤ ਜ਼ਿਆਦਾ ਜਲਦੀ ਸਹੀ ਕਰਦਾ। ਪੇਟ 'ਚ ਕਬਜ਼ ਦੀ ਮੇਨ ਪ੍ਰੋਬਲਮ ਹੁੰਦੀ ਹੈ, ਉਹਨੂੰ ਖਤਮ ਕਰਦਾ ਤੇ ਬੈਨੀਫਿਟ ਹੁੰਦੇ ਨੇ। ਬਾਕੀ ਆਪਣੀ ਗੱਡੀ ਹਰੇਕ ਸ਼ਹਿਰ ਪਹੁੰਚਦੀ ਹੈ, ਬਹੁਤ ਵਧੀਆ ਪ੍ਰੋਡਕਟ ਹਰੇਕ ਮੇਲੇ ਤੇ।
ਹਰੇਕ ਮੇਲੇ ਤੇ ਹੁੰਦੀ ਆ ਇਹਨਾਂ ਦੀ ਗੱਡੀ?
ਹਾਂਜੀ, ਤੇ ਹਰੇਕ ਮੇਲੇ ਹਰੇਕ ਸ਼ਹਿਰ 'ਚ ਪਹੁੰਚਦੀ ਗੱਡੀ। ਜਿੱਥੇ ਵੀ ਤੁਹਾਨੂੰ ਵੇਖੀ, ਆਪਣੀ ਗੱਡੀ ਕੋਲ ਪਹੁੰਚਿਆ ਕਰੋ, ਟੇਸਟ ਜ਼ਰੂਰ ਕਰੋ, ਲਓ ਭਾਵੇਂ ਨਾ ਲਓ, ਗੱਡੀ ਕੋਲ ਟੇਸਟ ਆਣ ਕੇ ਕਰੋ ਜੀ। ਓਕੇ ਭਾਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੈਂ ਰਣਜੀਤ ਕੌਰ, ਪਿੰਡ ਰਣਜੀਤ ਬਾਗ ਤੋਂ ਦੋ ਹਜ਼ਾਰ ਪੰਜ ਤੋਂ ਸੈਲਫ ਹੈਲਪ ਗਰੁੱਪ ਚਲਾ ਰਹੀ ਹਾਂ। ਇਹ D C office Punjab agriculture university ਨਾਲ। ਦੋ ਹਜ਼ਾਰ ਪੰਜ ਵਿੱਚ ਮੈਂ ਕੇ ਵੀ ਕੇ ਗੁਰਦਾਸਪੁਰ ਤੋਂ ਕੋਰਸ ਕੀਤੇ ਸੀ। ਉਸ ਤੋਂ ਬਾਅਦ ਅਨੇਕਾਂ ਟ੍ਰੇਨਿੰਗਾਂ ਦੇ ਨਾਲ ਮੈਂ ਦੋ ਹਜ਼ਾਰ ਪੰਜ ਤੋਂ ਹੀ ਕੰਮ ਸ਼ੁਰੂ ਕਰ ਦਿੱਤਾ ਸੀਗਾ ਅਤੇ ਦੋ ਹਜ਼ਾਰ ਪੰਜ ਤੋਂ ਅਠਾਰਾਂ ਸਾਲ ਬਣਦੇ ਆ। ਰਾਤ ਦਿਨ ਦੀ ਮਿਹਨਤ ਕਰਕੇ ਵੀ ਬਹੁਤ ਵਧੀਆ ਕੁਆਲਿਟੀ ਦੇ ਨਾਲ ਅੱਜ ਅਸੀਂ ਸ਼ੁਰੂਆਤ ਕੀਤੀ ਸੀ ਅਚਾਰ, ਚਟਣੀ, ਮੁਰੱਬਿਆਂ ਤੋਂ। ਅੱਜ ਹਲਦੀ ਮਸਾਲਿਆਂ ਦੇ ਨਾਲ ਪੂਰੇ ਫੇਮਸ ਫੇਮਸ ਤਰੀਕੇ ਦੇ ਨਾਲ ਅਸੀਂ ਵਧੀਆ ਤਰੀਕੇ ਦੇ ਨਾਲ ਬਹੁਤ ਵਧੀਆ ਵਧੀਆ ਕੁਆਲਿਟੀ ਦੇ ਨਾਲ ਸਮਾਨ ਤਿਆਰ ਕਰਕੇ ਅਤੇ ਪੀ ਏ ਯੂ ਵਿੱਚ ਹੋਰ ਆਪਣੇ ਜਿਹੜੇ ਖੇਤੀਬਾੜੀ ਦੇ ਜਿੰਨੇ ਪੰਜਾਬ ਦੇ ਕੈਂਪ ਹੁੰਦੇ ਆ, ਸਰਸ ਮੇਲੇ, ਸਾਰਿਆਂ ਦੇ ਵਿੱਚ ਹੀ ਅਸੀਂ ਪਾਰਟੀਸਪੇਟ ਕਰਦੇ ਹਾਂ। ਦਫ਼ਤਰ ਵੱਲੋਂ ਸਾਨੂੰ ਲੈਟਰ ਮਿਲਦਾ ਵਾ, ਉਹਦੇ ਨਾਲ ਅਸੀਂ ਸਰਸ ਮੇਲਿਆਂ 'ਚ ਦਿੱਲੀ, ਚੰਡੀਗੜ੍ਹ, ਮੋਹਾਲੀ, ਜਿੱਥੇ ਜਿੱਥੇ ਵੀ ਸਰਸ ਮੇਲੇ ਲੱਗਦੇ ਉੱਥੇ ਜਾਂਦੇ ਹਾਂ। ਬਾਕੀ ਕੁਆਲਿਟੀ ਬਹੁਤ ਵਧੀਆ ਰੱਖੀ ਆ। ਦੂਜੀ ਗੱਲ ਇੱਕ ਹੋਰ ਕਿ ਜਿਹੜੇ ਅਚਾਰ ਆ ਉਹਨਾਂ ਵਿੱਚ ਅਸੀਂ ਸਿਰ ਸਿਰਕੇ ਤੇਜ਼ਾਬ ਦੀ ਐਂਟਰੀ ਨਹੀਂ ਰੱਖੀ। ਲੋਕਲ ਵਿੱਚ ਸਾਡੇ ਕੋਲ ਅਚਾਰ ਚਟਣੀਆਂ ਦਾ ਵੀ ਪੂਰਾ ਪ੍ਰਬੰਧ ਹੁੰਦਾ ਅਤੇ ਹੱਥੀਂ ਤਿਆਰ ਕੀਤਾ ਹੁੰਦਾ। ਬਾਕੀ ਜਿਹੜੇ ਮਸਾਲੇ ਆ ਸਾਡੇ, ਉਹਨਾਂ ਵਿੱਚ ਅਸੀਂ ਕੋਈ ਕੈਮੀਕਲ ਦੀ ਵਰਤੋਂ ਨਹੀਂ ਕਰਦੇ, ਸੂਰਜੀ ਊਰਜਾ ਨਾਲ ਤਿਆਰ ਕੀਤਾ ਹੁੰਦਾ। ਜਿਹੜਾ ਇੱਕ ਵਾਰੀ ਸਮਾਨ ਲੈ ਜਾਂਦਾ, ਉਹ ਦੁਬਾਰਾ ਦੁਬਾਰਾ ਉਹਨਾਂ ਦੇ ਫੋਨ ਆਉਂਦੇ ਆ ਕਿ ਸਾਨੂੰ ਪਾਰਸਲ ਭੇਜੋ ਜਾਂ ਜਿਵੇਂ ਵੀ। ਅਤੇ ਬਹੁਤੇ ਤਾਂ ਫਿਰ ਪੀ ਏ ਯੂ ਦੇ ਵਿੱਚੋਂ ਹੀ ਸਾ ਛੇ ਮਹੀਨੇ ਜੋਗਾ ਸਮਾਨ ਲੈ ਜਾਂਦੇ ਆ ਪੀ ਏ ਯੂ ਦੇ ਮੇਲੇ ਵਿੱਚੋਂ। ਅਤੇ ਬਾਕੀ ਦੂਜੀ ਗੱਲ, ਇੱਕ ਸੰਦੇਸ਼ਾ ਦੇਣਾ ਚਾਹੁੰਦੇ ਆਪਾਂ ਆਪਣੀਆਂ ਭੈਣਾਂ ਨੂੰ, ਖਾਸ ਕਰਕੇ ਪੰਜਾਬ ਦੀਆਂ ਭੈਣਾਂ ਪੂਰਾ ਡਟ ਕੇ ਜ਼ੋਰ ਮਾਰ ਕੇ, ਇੱਦਾਂ ਨਹੀਂ ਆ ਕਿ ਆਪਾਂ ਹੁਣ ਪੜ੍ਹ ਲਿਖ ਕੇ ਆਏ ਹਾਂ ਅਤੇ ਅਸੀਂ ਖਾਣਾ ਨਹੀਂ ਬਣਾਉਣਾ, ਖਾਣਾ ਵੀ ਬਣਾਉਣਾ ਵਾ।
ਕਿਸੇ ਨਾ ਕਿਸੇ ਕੰਮ ਕ- ਕੰਮ ਨੂੰ ਆਪਾਂ ਅਹ, ਜੋ ਵੀ ਸਾਨੂੰ ਚੰਗਾ ਲੱਗੇ ਕੰਮ ਕਰਨਾ ਵਾ, ਕੰਮ ਕਰਕੇ ਆਪਾਂ ਆਪਣੇ ਪਰਿਵਾਰ ਨੂੰ ਵਧੀਆ ਤਰੀਕੇ ਨਾਲ ਚਲਾਉਣਾ ਵਾ ਤੇ ਵਧੀਆ ਤਰੀਕੇ ਨਾਲ ਪੰਜਾਬ ਵਿੱਚ ਰਹਿ ਕੇ ਚਲਾਓ, ਨਾ ਕਿ ਬਾਹਰ ਜਾ ਕੇ ਆਪਾਂ ਉੱਥੇ ਧੱਕੇ ਖਾਣੇ ਆ। ਪਤਾ ਨਹੀਂ ਕਿੱਥੇ ਆਪਾਂ ਰਹਿਣਾ ਵਾ, ਕਿੱਥੇ ਸੌਣਾ ਵਾ, ਕਿਵੇਂ ਕੰਮ ਮਿਲਣਾ ਜਾਂ ਨਹੀਂ ਮਿਲਣਾ। ਕੰਮ ਸਾਡੇ ਪੰਜਾਬ ਵਿੱਚ ਹੈ ਆ, ਵਾ- ਕੰਮ ਕੋਈ ਵੱਡਾ ਨਹੀਂ ਆ, ਕੋਈ ਛੋਟਾ ਨਹੀਂ ਆ। ਕਰੋ, ਤਰੱਕੀਆਂ ਕਰੋ ਤੇ ਪਰਿਵਾਰ ਪਰਿਵਾਰ ਨੂੰ ਖੁਸ਼ਹਾਲ ਕਰੋ। ਪਹਿਲੇ ਪਰਿਵਾਰ ਖੁਸ਼ਹਾਲ ਹੁੰਦਾ, ਪਰਿਵਾਰ ਦੇ ਨਾਲ ਪਿੰਡ ਖੁਸ਼ਹਾਲ ਹੁੰਦਾ, ਪਿੰਡ ਤੋਂ ਬਾਅਦ ਫਿਰ ਆਪਣਾ ਡਿਸਟ੍ਰਿਕਟ ਤੇ ਅ, ਉਸ ਤੋਂ ਬਾਅਦ ਸਾਡਾ ਪੰਜਾਬ, ਤੇ ਜੇ ਪੰਜਾਬ ਖੁਸ਼ਹਾਲ ਹੋਇਆ ਤਾਂ ਸਮਝੋ ਸਾਰਾ ਪੂਰਾ ਇੰਡੀਆ ਹੋਇਆ। ਤੇ ਇਹ ਮੈਸੇਜ ਹੈ ਮੇਰਾ ਆਪਣੀਆਂ ਭੈਣਾਂ ਨੂੰ ਤੇ ਵੀਰਾਂ ਨੂੰ, ਇੱਥੇ ਪੰਜਾਬ ਵਿੱਚ ਰਹਿ ਕੇ ਆਪਣੇ ਪੰਜਾਬ ਨੂੰ ਖੁਸ਼ਹਾਲ ਕਰੋ ਰਾਤ ਦਿਨ ਦੀ ਕਿਰਤ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਯਤਨਵੀਰ ਸਿੰਘ ਹੈ ਜੀ। ਅਸੀਂ ਧੂਰੀ ਸ਼ਹਿਰ ਕੰਨੀ ਮਾਨਾ ਪਿੰਡ ਹੈ ਜੀ, ਉੱਥੋਂ ਹੈ ਜੀ। ਆਪਣਾ ਘਲਾੜ ਪਟਿਆਲੇ ਢੇਡਰੀਆਂ ਵਾਲੇ ਬਾਬੇ ਦੇ ਗੁਰਦੁਆਰੇ ਕੋਲ ਸੇਖੂਪੁਰ ਲਾਏ ਹੋਈ। ਆਪਣੇ ਕੋਲ ਗੁੜ ਦੀਆਂ ਕਈ ਆਈਟਮਾਂ ਨੇ, ਜਿਵੇਂ ਸਿੰਪਲ ਗੁੜ ਹੋ ਗਈ, ਉਹ ਗਿਰੀ ਵਾਲਾ ਗੁੜ ਹੋ ਗਈ, ਆਹ ਨਾਰੀਅਲ ਵਾਲਾ ਹੋ ਗਈ, ਤਿਲ ਵਾਲਾ ਗੁੜ ਹੋ ਗਿਆ, ਸੌਂਫ ਜਵੈਣ ਵਾਲਾ ਹੋ ਗਈ, ਅਲਸੀ ਵਾਲਾ ਗੁੜ ਹੋ ਗਿਆ, ਸ਼ੱਕਰ ਹੋ ਗਈ, ਚਣੇ ਹੋ ਗਏ ਗੁੜ ਵਾਲੇ, ਆਹ ਨਾਰੀਅਲ ਦੇ ਲੱਡੂ ਹੋ ਗਏ, ਤਿਲਾਂ ਵਾਲੇ ਲੱਡੂ, ਆਹ ਫਿਰ ਨਾਰੀਅਲ ਵਾਲੇ, ਉਹ ਅਲਸੀ ਵਾਲੇ ਨੇ ਜੀ। ਉਹ ਨਵੇਂ ਭੂਤ ਪਿੰਨੇ ਤਿਆਰ ਕੀਤੇ ਨੇ ਜੀ ਆਹ, ਅਤੇ ਆਹ ਫਿਰ ਤਿਲਾਂ ਵਾਲੇ ਲੱਡੂ ਆ ਗਏ। ਆਪਣੇ ਕੋਲ ਆਹ ਸਾਰੀਆਂ ਆਈਟਮਾਂ ਹੈਗੀਆਂ ਨੇ। ਜਦੋਂ ਹੀ ਆਪਣਾ ਘਲਾੜ ਚੱਲ ਪਿਆ, ਆਪਾਂ ਹੋਰ ਵੀ ਆਈਟਮਾਂ ਤਿਆਰ ਕਰਦੇ ਹਾਂ। ਗਾਜਰ ਵਾਲਾ ਗੁੜ ਹੋ ਗਿਆ, ਔਲੇ ਵਾਲਾ ਗੁੜ ਹੋ ਗਿਆ ਜੀ, ਹੋਰ ਨਵੀਆਂ ਆਈਟਮਾਂ ਤਿਆਰ ਕਰਦੇ ਹਾਂ। ਅਤੇ ਆਪਣਾ ਦੋ ਫੋਨ ਨੰਬਰ ਨੇ, ਮੇਰੇ ਚਾਚਾ ਜੀ ਦਾ ਹੈਗਾ ਅਠਾਨਵੇਂ ਪੰਜ ਸੌ ਪਚਵੰਜਾ ਛਿਆਸੀ ਸੱਤ ਸੌ ਪਚਾਨਵੇਂ, ਮੇਰਾ ਨੰਬਰ ਹੈਗਾ ਜੀ ਤਰਾਸੀ ਛੇ ਸੌ ਨੌ ਅਠਵੰਜਾ ਜ਼ੀਰੋ ਸੱਤ ਸੱਠ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਸਿੰਘ ਆ। ਅਸੀਂ ਸਿੱਧੂ ਹਨੀ ਬੀ ਫਾਰਮ ਤੋਂ ਨਾਭੇ ਤੋਂ ਗੱਲ ਕਰ ਰਹੇ ਹਾਂ ਜੀ। ਸਾਡਾ ਆਪਦਾ ਮਧੂਮੱਖੀ ਪਾਲਣ ਦਾ ਕੰਮ ਆ ਜੀ, ਆਪਦੇ ਬੀ ਬਾਕਸ ਨੇ ਜੀ। ਅਸੀਂ ਆਪਦੇ ਦੋ ਹਜ਼ਾਰ ਬਾਰਾਂ ਤੋਂ ਅਸੀਂ ਆਪਦੇ ਸ਼ਹਿਦ ਦੀ ਦਾ ਮਤਲਬ ਕਿ ਪ੍ਰੋਡਕਸ਼ਨ ਦਾ ਕੰਮ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਆਪਦਾ brand Sidhu bee farm honey ਦੇ ਨਾਮ 'ਤੇ ਸੇਲ ਕਰ ਰਹੇ ਹਾਂ। ਲੋਕਾਂ ਦੀ ਮਤਲਬ ਕਿ ਬਹੁਤ ਪਹਿਲੀ ਪਸੰਦ ਬਣ ਰਿਹਾ, ਬਹੁਤ ਵਧੀਆ ਸ਼ਹਿਦ ਹੈ ਜੀ। ਅਤੇ ਇਹਦੇ ਨਾਲ ਨਾਲ ਅਸੀਂ ਇੱਕ ਸਰ੍ਹੋਂ ਦੇ ਫੁੱਲਾਂ ਦਾ ਚਿੱਟਾ ਸ਼ਹਿਦ ਵੀ ਸੇਲ ਕਰ ਰਹੇ ਹਾਂ, ਜੋ ਮਾਰਕੀਟ ਦੇ ਵਿੱਚ ਬਹੁਤ ਘੱਟ ਮਿਲਦਾ ਜੀ। ਅਤੇ ਇੱਕ ਬੀ ਪੋਲਨ ਜੀ, ਇਹ ਬੀ ਪੋਲਨ ਹੁੰਦਾ ਜੀ, ਇਹ ਫੁੱਲਾਂ ਦੇ ਪਰਾਗ ਕਣ ਨੇ, ਇੱਕ ਸੁਪਰ ਫੂਡ ਆ, ਇਮਿਊਨਿਟੀ ਵੀ ਵਧਾਉਂਦਾ ਬਾਡੀ ਦੀ ਅਤੇ ਸ਼ੂਗਰ ਲਈ ਵੀ ਫਾਇਦੇਮੰਦ ਹੈ ਜੀ ਇਹ। ਅਸੀਂ ਪੀ ਏ ਯੂ ਤੋਂ ਟ੍ਰੇਨਿੰਗ ਲੈ ਕੇ ਮਧੂਮੱਖੀ ਪਾਲਣ ਦਾ ਕੰਮ ਕੀਤਾ। ਮੋਬਾਇਲ ਨੰਬਰ ਸਾਡਾ ਹੈਗਾ ਜੀ ਚੁਰਾਨਵੇਂ ਇੱਕ ਸੌ ਛਿਹੱਤਰ ਚੌਦਾਂ ਨੌ ਸੌ ਪਚਵੰਜਾ, ਸਿੱਧੂ ਹਨੀ ਬੀ ਫਾਰਮ, ਚੁਰਾਨਵੇਂ ਛੇ ਸੌ ਬੱਤੀ ਜ਼ੀਰੋ ਅੱਠ ਨੌ ਪਚਵੰਜਾ ਜੀ।
ਅੱਜ ਅਸੀਂ ਕਿਲ੍ਹਾ ਰਾਏਪੁਰ ਦੇ ਮੇਲੇ ਤੇ ਆਏ ਹੋਏ ਹਾਂ ਜੀ। ਇੱਥੇ ਸਾਡੇ ਕੋਲ ਅਚਾਰ, ਮੁਰੱਬੇ, ਚਟਨੀ, ਸ਼ਹਿਦ ਦੇ ਸਟਾਲ ਆਏ ਨੇ ਸਾਡੇ ਕੋਲ ਜੀ। ਸਾਡੇ ਕੋਲ ਪੰਦਰਾਂ ਵੀਹ ਕਿਸਮ ਦਾ ਅਚਾਰ ਆ ਜੀ, ਜਿਹਦੇ ਵਿੱਚ ਅੰਬ ਦਾ ਅਚਾਰ ਹੋ ਗਿਆ, ਨਿੰਬੂ ਹੋ ਗਏ, ਮਿਰਚਾਂ ਹੋ ਗਏ ਤੇ ਲਸਣ ਦਾ ਅਚਾਰ ਆ, ਡੇਲਿਆਂ ਦਾ ਅਚਾਰ ਆ, ਇੱਕ ਫਰੂਟ ਚਾਟ ਮਸਾਲਾ ਤਿਆਰ ਆ ਤੇ ਇਸੇ ਤਰ੍ਹਾਂ ਸ਼ਹਿਦ ਆ ਸਾਡੇ ਕੋਲੇ, ਮਲਟੀ ਸ਼ਹਿਦ ਆ ਜੀ ਸਾਡੇ ਕੋਲੇ। ਤੇ ਜਿਸ ਕਿਸੇ ਵੀਰ ਨੂੰ ਲੋੜ ਹੋਵੇ, ਸਾਡੇ ਨਾਲ ਸੰਪਰਕ ਕਰਕੇ ਕਿਲ੍ਹਾ ਰਾਏਪੁਰ ਦੇ ਮੇਲੇ ਤੋਂ ਖਰੀਦ ਸਕਦਾ। ਸਾਡਾ ਨੰਬਰ ਆ ਚੁਰਾਨਵੇਂ ਇੱਕ ਸੌ ਛਿਹੱਤਰ ਪੰਜਾਹ ਅੱਠ ਸੌ ਅਠਾਰਾਂ, ਪਿੰਡ ਦੇਤਵਾਲਾ ਜੀ। ਧੰਨਵਾਦ ਜੀ।
ਹਾਂਜੀ, ਮੇਰਾ ਨਾਮ ਚਰਨਪਾਲ ਸਿੰਘ ਰਾਏ ਜੀ। ਮੈਂ ਪੀਏਯੂ ਪ੍ਰੋਗਰੈਸਿਵ ਬੀਕੀਪਰ ਐਸੋਸੀਏਸ਼ਨ ਲੁਧਿਆਣਾ ਦਾ ਵਾਈਸ ਪ੍ਰੈਜ਼ੀਡੈਂਟ ਆ ਪੰਜਾਬ ਦਾ। ਇਹ ਸਾਡੀ ਪੀਏਯੂ ਦੇ ਅੰਡਰ ਪੂਰੇ ਪੰਜਾਬ ਦੇ ਮਧੂਮੱਖੀ ਪਾਲਕਾਂ ਦੀ ਐਸੋਸੀਏਸ਼ਨ ਬਣੀ ਹੋਈ ਆ। ਇਸ ਵਿੱਚ ਅਸੀਂ ਇੱਕ ਇਕੱਲੇ ਬੀਕੀਪਰ ਦਾ ਨਹੀਂ, ਅਸੀਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ ਬੀਕੀਪਰਾਂ ਦਾ, ਸਾਰੇ ਪੰਜਾਬ ਦੇ ਬੀਕੀਪਰ ਜਿਹੜੇ ਸਾਡੇ ਨਾਲ ਜੁੜੇ ਆ, ਉਹਨਾਂ ਦਾ ਸ਼ਹਿਦ ਪ੍ਰਮੋਟ ਕਰਨ ਲਈ ਅਸੀਂ ਪੀਏਯੂ ਦੇ ਅੰਡਰ ਬਹੁਤ ਵੀਹ ਸਾਲ ਤੋਂ ਕੰਮ ਕਰ ਰਹੇ ਹਾਂ ਅਤੇ ਅਸੀਂ ਕਿਸਾਨ ਵੀਰਾਂ ਨੂੰ ਵੱਧ ਤੋਂ ਵੱਧ ਸ਼ਹਿਦ ਖਾਣ ਲਈ ਪ੍ਰੇਰਿਤ ਕਰ ਰਹੇ ਹਾਂ, ਕਿਉਂਕਿ ਜਿੰਨੀਆਂ ਕੰਪਨੀਆਂ ਨੇ, ਜਿੰਨੀ ਬਾਜ਼ਾਰ ਦੇ ਵਿੱਚੋਂ ਤੁਸੀਂ ਕੰਪਨੀਆਂ ਦਾ ਸ਼ਹਿਦ ਚੱਕ ਲਿਓ, ਦਸ ਕੰਪਨੀਆਂ ਦਾ, ਉਹ ਸਾਰੀਆਂ ਦਾ ਟੇਸਟ ਇੱਕ ਹੋਊਗਾ। ਤੇ ਸਾਡੇ ਕੋਲ ਇਸ ਟਾਈਮ ਘੱਟੋ ਘੱਟ ਚਾਰ ਕਿਸਮ ਦਾ ਸ਼ਹਿਦ ਪਿਆ। ਇਹ ਹੈਗਾ ਸਰੋਂ ਦੇ ਫੁੱਲਾਂ ਦਾ ਸ਼ਹਿਦ, ਇਹ ਹੈਗਾ ਟਾਹਲੀ ਅਤੇ ਸਫੈਦੇ ਦਾ ਸ਼ਹਿਦ, ਇਹ ਹੈਗਾ ਸਾਡਾ ਮਲਟੀ ਦਾ ਸ਼ਹਿਦ। ਇਹ ਅਲੱਗ-ਅਲੱਗ ਕਿਸਮ ਦਾ ਸ਼ਹਿਦ ਅਲੱਗ-ਅਲੱਗ ਏਰੀਆ ਦੇ ਵਿੱਚੋਂ ਇਕੱਠਾ ਕਰਕੇ ਅਸੀਂ ਇਸ ਲਈ ਪਬਲਿਕ ਦੇ ਵਿੱਚ ਲਿਆ ਰਹੇ ਹਾਂ ਕਿ ਪਬਲਿਕ ਨੂੰ ਪਤਾ ਲੱਗੇ ਵੀ ਸ਼ਹਿਦ ਪਿਓਰ ਹੁੰਦਾ ਕੀ ਆ, ਕਿਉਂਕਿ ਪਬਲਿਕ ਨੂੰ ਅਜੇ ਤੱਕ ਇਹਦੇ ਬਾਰੇ ਅਵੇਅਰਨੈਸ ਹੀ ਨਹੀਂ ਹੈਗੀ ਵੀ ਸ਼ਹਿਦ ਪਿਓਰ ਕਹਿੰਦੇ ਕਿਹਨੂੰ ਨੇ, ਵੀ ਕੰਪਨੀਆਂ ਜਿਹੜੀਆਂ ਵੇਚ ਰਹੀਆਂ ਨੇ ਉਹ ਬਾਜ਼ਾਰ ਦੇ ਵਿੱਚ ਵੀ ਉਹ ਪਿਓਰ ਹੈ ਕਿ ਨਹੀਂ ਹੈ।